ਚਾਹ ਧਰੀ। ਹੋਰ ਹੈਗਾ ਘਰ 'ਚ ਕੋਈ? ਕੱਲਾ ਹੀ 1.25 ਲੱਖ ਹੀ? ਕੋਈ ਨਹੀਂ, ਛਕਦੇ ਆ ਜੀ। ਤੇ ਇੱਥੇ ਪਹੁੰਚਿਆ ਹੋਰ ਕੋਈ ਪਰਸੋਂ? ਉਦਣ ਦਾ ਕੋਈ ਨਹੀਂ ਪਹੁੰਚਿਆ ਜੀ ਇੱਥੇ? ਕੋਈ ਸਰਕਾਰ ਦਾ ਨੁਮਾਇੰਦਾ ਕੋਈ ਨਹੀਂ? ਅੱਛਾ ਜੀ, ਆ ਜਾਓ, ਉਤਰਦੇ ਉਤਰੋ, ਆ ਜਾਓ ਇੱਥੇ। ਇੱਥੇ ਦੇਖ ਲਓ, ਕੋਈ ਨਹੀਂ ਨਾ ਪਹੁੰਚਿਆ, ਤੁਹਾਨੂੰ ਕਹਿ ਰਹੇ ਨਾ।
ਚਲੋ। ਆ ਗਿਆ ਜੀ, ਆ ਗਿਆ। ਉਹ ਇੱਧਰ ਨੂੰ ਜਾ, ਇੱਧਰ ਨੂੰ ਪਾਣੀ ਆ ਚੱਲਦਾ।
ਪਾਣੀ ਕਿੰਨਾ ਕੁ ਇੱਥੇ?
ਉੱਪਰੇ ਪਿਆ, ਖੜ ਜਾ ਬਾਈ ਫੇਰ।
ਪਾਣੀ ਦੀ ਕਿੰਨੀ ਸਪੀਡ ਉਧਰ ਨੂੰ ਜਾਂਦੀ ਹੈ ਨਾ।
ਯਾਰ, ਇਹਨੂੰ ਚੁੱਕ ਲਓ ਨਾ ਬਾਈ ਤੁਸੀਂ। ਹੈਂ? ਆ ਬੋਰ ਆਵੇ, ਆ ਵੀ ਡੁੱਬ ਗਏ ਆ। ਬੋਰਾਂ ਦਾ ਤੇ ਬੁਰਾ ਹਾਲ ਹੋਇਆ ਪਿਆ ਵਾ। ਉਦਾਂ ਇੱਕ ਗੱਲ ਵੇਖ ਲਓ ਚੜ੍ਹਦੀ ਕਲਾ ਵਾਲੀ, ਬਾਪੂ ਜੀ ਨੇ ਪਹਿਲਾਂ ਇਹ ਨਹੀਂ ਕਿਹਾ ਵੀ ਮੈਂ ਮਾੜੀ ਹਾਲਤ 'ਚ ਆ, ਮੈਂ ਐਵੇਂ ਆ। ਬਾਪੂ ਜੀ ਕਹਿੰਦੇ ਵੀ ਆਓ ਯਾਰ, ਚਾਹ ਬਣਾਈ ਆ ਤੇ ਤੁਸੀਂ ਛਕੋ ਯਾਰ। ਇਹ ਸਾਡੀ ਕੌਮ ਦੀ ਨਿਸ਼ਾਨੀ ਆ।
ਪਹੁੰਚ ਟੰਗ ਲਾ ਵੀਰ।
ਕੋਈ ਨਹੀਂ, ਪਹੁੰਚੇ ਟੰਗੇ ਹੀ ਆ।
ਆ ਜਾਓ।
ਆਹ ਦੇਖ ਲਓ ਜੀ, ਬਾਪੂ ਜੀ ਦੇ ਘਰ ਆਏ ਆ ਇੱਥੇ, ਕੋਈ ਉਦਣ ਦਾ ਇੱਥੇ ਪਹੁੰਚਿਆ ਨਹੀਂ। ਇਹ ਬਾਪੂ ਜੀ ਦਾ ਕਹਿਣਾ ਵਾ, ਇੱਕ ਵੀ ਬੰਦੇ ਨੇ ਇੱਥੇ ਆ ਕੇ ਸਾਰ ਨਹੀਂ ਲਈ। ਅਸੀਂ ਇਸੇ ਕਰਕੇ ਰੌਲਾ ਪਾਉਂਦੇ ਆ ਵੀ ਜੇ ਪਾਣੀ ਹੋਰ ਵੱਧਦਾ ਫੁੱਟ ਫੁੱਟ, ਇੱਥੋਂ ਪਾਣੀ ਘਰ ਦੇ ਵਿੱਚ ਹੋ ਕੇ ਗਿਆ ਵਾ। ਆਹ ਘਰਾਂ ਦੇ ਹਾਲਾਤ ਆ। ਬਾਪੂ ਜੀ, ਕਿਹੜਾ ਪਿੰਡ ਜੀ? ਮੇਰਾ ਪਿੰਡ ਵੀ ਧੁੰਨ ਹੀ ਆ, ਇਸੇ ਕਰਕੇ ਸਾਰ ਲੈਣ ਆਏ ਤੁਹਾਡੀ।
ਆਪਣਾ ਬੰਧੂ ਜਦੀਦ ਉਤਰਾ ਪਿੰਡ ਵਾ ਵੇ ਸਾਡਾ ਆੜਾ ਡੇਰਾ ਜਿਹਾ ਇੱਕ।
ਅੱਛਾ, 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 ਅੱਛਾ। ਉਹ ਤੇ ਡੇਰਾ ਡੁੱਬ ਗਿਆ ਬਿਲਕੁਲ ਹੀ।
ਆਹ, ਇਹ ਸਾਡਾ ਪਿੰਡ ਵਾ ਕਾਗਜ਼ਾਂ 'ਚ।
ਅੱਛਾ, ਅੱਛਾ, ਅੱਛਾ।
ਹਾਂਜੀ, ਬੰਧੂ ਜਦੀਦ ਆ ਤੇ ਉਤਰਾ ਪਿੰਡ ਘੜਕਾ ਆਪਣਾ।
ਠੀਕ ਆ, ਠੀਕ ਠੀਕ।
ਬਹਿ ਜਾ ਅੰਦਰ, ਮੈਂ ਪਾਣੀ ਦਿਓ।
ਕੋਈ ਨਹੀਂ, ਕੋਈ ਨਹੀਂ, ਬੈਠੇ ਬੈਠੇ। ਪਾਣੀ ਦੀ ਪੇਟੀ ਲਾ ਦਈਏ ਇੱਥੇ ਵੀ ਇੱਕ।
ਪਾਣੀ ਦੀ ਪੇਟੀ।
ਪਾਣੀ ਦੀ ਪੇਟੀ ਫੜੀ ਲਿਆਓ ਇੱਕ। ਪਾਣੀ ਦੀ ਪੇਟੀ ਲੈ ਆਓ ਵਾਹਿਗੁਰੂ। ਆ ਫੜੀਂ ਮਾੜਾ ਜਿਹਾ। ਚੱਲਦਾ ਰਹਿਣ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜਿਹੜੀਆਂ ਝੂਠੀਆਂ ਖਬਰਾਂ ਫੈਲਾਈਆਂ ਜਾ ਰਹੀਆਂ, ਮੈਂ ਬੇਨਤੀ ਕਰਦਾ ਵੀ ਉਹਨਾਂ ਵੱਲ ਗੌਰ ਨਾ ਕੀਤੀ ਜਾਵੇ, ਸਾਡੀ ਇਹ ਬੇਨਤੀ ਆ। ਪਾਣੀ ਕਿਤੇ ਨਹੀਂ ਘਟਿਆ ਘੁਟਿਆ, ਇਸ ਕਰਕੇ ਸਰਕਾਰ ਅੱਗੇ ਵੱਡੇ ਪੱਧਰ ਤੇ ਬੇਨਤੀ ਆ ਵੀ ਪਿੱਛੋਂ ਪਾਣੀ ਰੋਕਿਆ ਜਾਵੇ। ਸੋ ਆਹ ਜਿਹੜੇ ਪਿੰਡ ਆ, ਜਿਹੜੇ ਘਰ ਬਿਲਕੁਲ ਖਤਰੇ ਦੇ ਵਿੱਚ ਆ। ਆਹ ਤੁਸੀਂ ਘਰ ਦੇ ਹਾਲਾਤ ਤੇ ਪਹਿਲਾਂ ਹੀ ਵੇਖ ਸਕਦੇ ਤੇ ਇਹਦੇ ਆਲੇ ਦੁਆਲੇ ਬਿਲਕੁਲ ਨੱਕਾ ਨੱਕ ਪਾਣੀ ਭਰਿਆ।
ਬਣ ਗਈ, ਆ ਜਾਓ।
ਬਾਪੂ ਜੀ, ਚਾਹ ਤਾਂ ਰਹਿਣ ਦੇ, ਅਸੀਂ ਤੁਹਾਨੂੰ ਪਿਆਉਣਾ ਹੈ ਕੁਛ ਤੇ ਤੁਸੀਂ ਖਾਓ।
ਕੋਈ ਨਹੀਂ, ਮੈਂ ਚਾਹ ਧਰੀ, ਪੀ ਲਓ ਤੁਹਾਡਾ।
ਕੋਈ ਗੱਲ ਨਹੀਂ।
ਆ ਬਹਿ ਜਾ ਅੰਦਰ। ਪੱਖਾ ਚੱਲਦਾ।
ਤੁਸੀਂ ਗਏ ਕੱਲ੍ਹ ਉੱਥੇ ਤਾਂ?
ਮੈਂ ਗਿਆ ਹਾਂ।
ਅੱਛਾ, ਅੱਛਾ।
ਆਹੋ, ਕੱਲ੍ਹ ਗਿਆ।
ਠੀਕ ਹੈ, ਠੀਕ ਹੈ। ਚਲੋ ਆ ਜਾਓ, ਬਹਿ ਜਾਈਏ ਇੱਥੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।